ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਅਸੀਂ ਆਏ ਹਾਂ ਕਿਚਨ ਵਿੱਚ ਆਪਣੀ, ਤੇ ਭਈਆ ਲੱਗਾ ਏ ਆਪਣੇ ਉੱਥੇ ਪੈਲੀ ਵਿੱਚ, ਤੇ ਉਹਨਾਂ ਲਈ ਮੈਂ ਲੱਗੀ ਹਾਂ ਚਾਹ ਬਣਾਉਣ। ਤੇ ਆਹ ਮੈਂ ਕੁਛ ਦਿਖਾਉਂਦੀ ਆ ਤੁਹਾਨੂੰ, ਮੈਂ ਇੱਕ ਚੀਜ਼ ਬਣਾ ਕੇ ਦੱਸਦੀ ਆ। ਆਹ ਦੱਸੋ ਕੀ ਹੈ ਇਹਦਾ, ਅੱਜ ਮੈਂ ਬਣਾ ਕੇ ਤੁਹਾਨੂੰ ਦੱਸਣ ਲੱਗੀ ਆ ਕੋਈ ਵਧੀਆ ਜਿਹੀ ਚੀਜ਼। ਤੇ ਪਲੀਜ਼ ਵਲੌਗ ਨਾਲ ਜੁੜੇ ਰਹੋ ਤੇ ਮੇਰਾ ਵਲੌਗ ਜ਼ਰੂਰ ਪੂਰਾ ਦੇਖਿਓ। ਆਪਣੀ ਪੈਲੀ ਚੋਂ ਲੈ ਕੇ ਆਏ ਸੀ ਤੋੜ ਕੇ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰਨੇ ਆ, ਜਿੱਦਾਂ ਟੰਡਲ ਜਿਹੇ ਆ ਨਾ, ਇਹ ਮੈਂ ਲਾ ਲੈਣੇ ਆ। ਇਹਨਾਂ ਨੂੰ ਚੰਗੀ ਤਰ੍ਹਾਂ ਮੈਂ ਵਾਸ਼ ਕਰ ਲਿਆ ਸਵੇਰੇ। ਇਹਨਾਂ ਨੂੰ ਐਨ ਸਾਫ਼ ਕਰਕੇ ਤੇ ਇਹਦਾ ਆਪਾਂ ਬਣਾਉਂਦੇ ਆ ਪਤੋੜ। ਉਮੀਦ ਕਰਦੀ ਆ ਤੁਸੀਂ ਖਾਧੇ ਹੋਣਗੇ, ਤੁਹਾਨੂੰ ਪਤਾ ਹੋਊਗਾ। ਆਪਾਂ ਲੱਗੇ ਆ ਮਸਾਲਾ ਪੀਹਣ। ਆ ਮੈਂ ਇਲਾਇਚੀਆਂ, ਆ ਇਲਾਇਚੀਆਂ, ਦਾਲਚੀਨੀ, ਜੀਰਾ, ਧਨੀਆ, ਕਾਲੀ ਮਿਰਚ, ਲੌਂਗ, ਦਾਲਚੀਨੀ, ਇਹ ਆਪਾਂ ਲੱਗੇ ਆ ਧੁੱਪੇ ਮੈਂ ਪਾਏ ਸੀਗੇ, ਸੁੱਕ ਬੜੇ ਸੋਹਣੇ ਹੋ ਗਏ ਆ। ਤੇ ਇਹਨਾਂ ਨੂੰ ਹੁਣ ਹਲਕਾ ਹਲਕਾ ਰੋਸਟ ਕਰ ਲੈਣਾ ਆ ਭੁੰਨ ਕੇ, ਤੇ ਇਹਨਾਂ ਨੂੰ ਆਪਾਂ ਮਿਕਸੀ ਵਿੱਚ ਉਹ ਕਰ ਲੈਣਾ ਆ। ਤੇ ਆ ਮੈਂ ਅੱਧਾ ਕੁ ਭੁੰਨ ਲਿਆ ਆ, ਅੱਧਾ ਕੁ ਮੈਂ ਕਰਦੀ ਪਈ ਆ। ਤੇ ਅੱਜ ਮੈਂ ਇਹ ਕੰਮ ਕਰਿਆ ਆ, ਮਸਾਲਾ ਕਿੱਦਣ ਦਾ ਹੀ ਨਾ ਖਤਮ ਹੋਇਆ ਸੀਗਾ ਤੇ ਉਹ ਲੈ ਕੇ ਆਏ ਫਿਰ, ਤੇ ਆਹ ਪੀਸ ਰਹੀ ਆ ਮੈਂ। ਆਹ ਦੇਖੋ, ਆਹ ਸਾਰੇ ਅੱਧਾ ਕੁ ਮੈਂ ਇਹਦੇ ਵਿੱਚ ਲੂਣਦਾਨੀ ਚ ਪਾ ਲਿਆ ਆਪਣੀ। ਆ ਮੈਂ ਸਾਰਾ ਹੀ ਹਲਕਾ ਹਲਕਾ ਹੁਣ ਇਹਨਾਂ ਨੂੰ ਭੁੰਨ ਲੈਣਾ ਆ। ਤੇ ਕੜਛੀ ਮੈਂ ਲੈਣੀ ਆ ਲੱਕੜ ਵਾਲੀ ਆਪਣੀ, ਕਿੱਥੇ ਰੱਖ ਹੋ ਗਈ ਆ। ਆਹ ਦੇਖੋ, ਇਹਨਾਂ ਆਪਾਂ ਹਲਕਾ ਹਲਕਾ ਜਿਹਾ ਭੁੰਨ ਲੈਣਾ ਆ, ਜਿਹਨੂੰ ਕਹਿੰਦੇ ਰੋਸਟ ਕਰ ਲੈਣਾ ਆਪਾਂ। ਇਹਦੇ ਵਿੱਚ ਇੱਕ ਛੋਲਿਆਂ ਦੀ ਦਾਲ ਮੈਂ ਪਾਉਣੀ, ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ। ਕੜੀ ਪੱਤਾ ਪਾਉਣਾ ਸੀ, ਉਹ ਮੈਂ ਸੁਕਾਇਆ ਨਹੀਂ, ਉਹ ਵੀ ਪਾਉਣਾ ਸੀਗਾ, ਉਹਦੀ ਸਮੈਲ ਵੀ ਬਹੁਤ ਵਧੀਆ ਆਉਂਦੀ ਹੁੰਦੀ। ਮੈਂ ਮੇਥੇ ਵੀ ਟਰਾਈ ਕਰਨ ਲੱਗੀ ਆ। ਇਹ ਵੀ ਮੇਥੀ ਵੀ ਮੈਂ ਕਿਹਾ ਪਾ ਕੇ ਭੁੰਨਦੇ ਆ, ਤੇ ਕਹਿੰਦੇ ਇਹ ਵੀ ਬਹੁਤ ਟੇਸਟ ਵਧੀਆ ਦਿੰਦੇ ਨੇ। ਤੇ ਇਹ ਵੀ ਮੈਂ ਹੁਣ ਪਾਏ ਆ ਇਹਦੇ ਵਿੱਚ, ਮਸਾਲੇ ਵਿੱਚ। ਅੱਗੇ ਮੈਂ ਇਲਾਇਚੀਆਂ ਵੀ ਪਾਉਣੀ ਸੀ ਦੂਸਰੀ, ਉਹਦੀ ਸਮੈਲ ਬਹੁਤ ਜ਼ਿਆਦਾ ਵਧੀਆ ਆਉਂਦੀ ਆ। ਤੇ ਮੋਟੀਆਂ ਇਸ ਵਾਰ ਮੋਟੀਆਂ ਇਲਾਇਚੀਆਂ ਪਾ ਲਈਆਂ ਤੇ ਛੋਟੀਆਂ ਨਹੀਂ ਮੈਂ ਪਾਈਆਂ ਇਸ ਵਾਰ। ਆਹ ਵੀ ਭੁੰਨ ਕੇ ਰੋਸਟ ਕਰਕੇ ਹਲਕਾ ਜਿਹਾ ਇਹਨੂੰ ਕਰ ਲੈਣਾ ਆਪਾਂ। ਹਾਂਜੀ ਦੋਸਤੋ, ਦੇਖੋ ਸਾਡੇ ਮੌਸਮ ਬੱਦਲ ਹੋਇਆ ਪਿਆ ਆ, ਬਾਰਿਸ਼ ਆਊਗੀ। ਇੱਕ ਬੱਦਲ, ਸਾਰਾ ਬੱਦਲ ਹੋਇਆ, ਛਿੱਟਾਂ ਲੱਗ ਗਈਆਂ ਹਲਕੀ ਹਲਕੀ। ਪੂਰਾ ਸਾਡਾ ਘਰ ਆ। ਇੱਧਰ ਆਪਾਂ ਰਾਈਸ ਬਣ ਗਏ ਸਾਡੇ, ਇੱਧਰ ਮੈਂ ਦਾਲ ਰੱਖੀ ਆ ਤੇ ਮਸਾਲੇ ਪੀਹਣ ਵਾਲੇ ਰਹਿ ਗਏ ਆ, ਲਾਈਟ ਚਲੀ ਗਈ ਆ। ਤੇ ਹੁਣ ਆਪਾਂ ਬਣਾਉਂਦੇ ਆ ਇੱਕ ਸਪੈਸ਼ਲ ਡਿਸ਼। ਆ ਲਿਆ ਆਪਾਂ ਬੇਸਣ, ਇਹਨੂੰ ਮੈਂ ਘੋਲਦੀ ਆ ਤੇ ਤੁਹਾਨੂੰ ਮੈਂ ਦੱਸਦੀ ਕਿੱਦਾਂ ਬਣਾਉਣੇ ਆ। ਆਪਾਂ ਲੀਫ ਲੈ ਲਏ ਨਾ ਉਹਦੇ, ਇਹਨਾਂ ਦੇ ਆ ਟੰਡਲ ਦੇ ਆਪਾਂ ਕੱਟ ਲੈਣੇ ਚੰਗੀ ਤਰ੍ਹਾਂ। ਤੇ ਆ ਮੈਂ ਬੇਸਣ ਲੈ ਲਿਆ ਤੇ ਆਹ ਲੈ ਲਿਆ ਚੌਲਾਂ ਦਾ ਆਟਾ, ਇਹ ਥੋੜਾ ਜਿਹਾ ਮਿਕਸ ਕਰ ਦੇਣਾ ਇਹਦੇ ਵਿੱਚ।
ਆਹ ਚੌਲਾਂ ਦਾ ਆਟਾ ਲੈ ਲਿਆ। ਇਹਨਾਂ ਥੋੜਾ ਕਰੰਚੀ ਜਿਹਾ ਬਣਨਗੇ ਨਾ, ਤੇ ਇਹਦੇ ਵਿੱਚ ਸਾਰੇ ਮਸਾਲੇ ਮਿਕਸ ਕਰਕੇ ਪਾਉਣੇ, ਮੈਂ ਤੁਹਾਨੂੰ ਦੱਸਦੀ ਹਾਂ। ਬੇਸਣ ਲੈ ਲਿਆ, ਇਹਦੇ ਵਿੱਚ ਆਪਾਂ ਪਾਉਣੇ ਜੀਰਾ, ਧਨੀਆ ਤੇ ਹਲਦੀ। ਇੱਕ ਮਿੰਟ, ਮੈਂ ਚਮਚ। ਤੇ ਆਹ ਆਪਾਂ ਪਾਉਣ ਲੱਗੇ ਹਲਦੀ ਕਲਰ ਵਾਸਤੇ, ਤੇ ਮਿਰਚ ਨਹੀਂ ਪਾਣੀ ਹੈਗੀ। ਆਪਾਂ ਪਾਉਂਦੇ ਆ ਇੱਕ ਮਸਾਲਾ, ਆਹ ਵਾਲਾ ਮਸਾਲਾ ਮੈਂ ਪੀਸਿਆ ਹੁਣੇ, ਇਹ ਪਾ ਦਿੰਦੇ ਆ ਹਲਕਾ ਜਿਹਾ, ਠੀਕ ਹੈ। ਇਹਨੂੰ ਆਪਾਂ ਹੁਣ ਚੰਗੀ ਉਹ ਕਰਦੇ ਆ, ਇਹਨੂੰ ਇਹਦਾ ਪੇਸਟ ਬਣਾ ਦਿੰਦੇ ਆ ਤੇ ਫਿਰ ਤੁਹਾਨੂੰ ਮੈਂ ਦੱਸਦੀ ਆ ਅੱਗੇ ਕੀ ਕਰਨਾ। ਮੈਂ ਨਾ ਕੁੱਕਰ 'ਚ ਪਾਣੀ ਪਾ ਲਿਆ ਥੋੜਾ ਜਿਹਾ, ਇੱਕ ਗਲਾਸ। ਇਹਦੇ ਵਿੱਚ ਮੈਂ ਨਾ ਹੁਣ ਕੋਈ ਚੀਜ਼ ਲੱਭਦੀ ਆ ਜਿਹਦੇ ਵਿੱਚ ਮੈਂ ਉਹ ਰੱਖਣੀ ਆ ਬਣਾ ਕੇ, ਬੇਸਣ ਲਗਾ ਕੇ। ਤੇ ਆ ਮੈਂ ਇਦਾਂ ਲਗਾ, ਆਪਾਂ ਪੇਸਟ ਬਣਾ ਲਿਆ ਆ, ਨਾ ਬਹੁਤਾ ਸੰਘਣਾ ਹੈ ਤੇ ਨਾ ਬਹੁਤਾ ਪਤਲਾ ਆ। ਤੇ ਇਹਨੂੰ ਇਹਨੂੰ ਹੁਣ ਇਸ ਪੱਤੇ ਤੇ ਆਪਾਂ ਇਦਾਂ ਲਗਾਉਣਾ ਹੈ। ਮੈਂ ਤੁਹਾਨੂੰ ਦਿਖਾਲਦੀ ਆ। ਮੇਰੇ ਕੋਲ ਨਾ, ਮੈਨੂੰ ਥੱਲੇ ਰੱਖਣ ਦੀ ਆਦਤ ਨਹੀਂ ਹੈਗੀ ਚਿੱਕ ਕਿਚਨ 'ਚ, ਤੇ ਮੈਂ ਹੱਥ ਤੇ ਹੀ ਰੱਖ ਕੇ ਨਾ ਲਗਾ ਰਹੀ ਹਾਂ ਇਹਨਾਂ ਨੂੰ। ਇਦਾਂ ਮੈਂ ਸਾਰੇ ਇਦਾਂ ਲਗਾ ਦੇਣਾ ਇਹਦੇ ਤੇ, ਤੇ ਬਹੁਤ ਵਧੀਆ ਬਣਿਆ ਆ ਘੋਲ ਜਿਹੜਾ ਆਪਾਂ ਲਗਾ ਲਿਆ ਇੱਥੇ। ਆ ਮੈਂ ਇਹਦੇ ਤੇ ਸਾਰਾ ਲਗਾ ਲਿਆ ਇੱਥੇ ਤੇ ਸਾਈਡਾਂ ਤੇ ਲਗਾ ਲੈਣਾ ਸਾਰਾ ਹੀ। ਫਿਰ ਇਹਨਾਂ ਨੂੰ ਇਦਾਂ ਗੋਲ ਰੈਪ ਕਰ ਲੈਣਾ, ਇਦਾਂ ਗੋਲ ਰੈਪ ਕਰਕੇ, ਤਾਂ ਜਾਂ ਧਾਗਾ ਵੀ ਅਸੀਂ ਬੰਨ ਸਕਦੇ ਹਾਂ, ਤੇ ਧਾਗਾ ਬੰਨ ਕੇ ਅਸੀਂ ਫਿਰ ਇਹਨਾਂ ਨੂੰ ਸਟੀਮ ਕਰ ਲੈਣਾ ਆ। ਦੇਖ ਲਓ, ਦੇਖੋ ਮੈਂ ਚੰਗੀ ਤਰ੍ਹਾਂ ਪੱਤਿਆਂ ਨੂੰ ਆਪਣੇ ਲਗਾ ਲਿਆ ਆ। ਬੇਸਨ ਵਗੈਰਾ ਜੋ ਵੀ ਪੇਸਟ ਬਣਾਇਆ ਸੀ ਮੈਂ ਤੁਹਾਨੂੰ ਦਿਖਾਇਆ, ਉਹ ਲਗਾ ਕੇ ਸਾਰਾ ਇਹਨਾਂ ਦਾ, ਤੇ ਮੈਂ ਇਹਨਾਂ ਨੂੰ ਹੁਣ ਆਪਾਂ ਆਪਾਂ ਇਹਦੇ ਵਿੱਚ ਸਟੀਮ ਕਰਨਾ ਹੈ ਕੁੱਕਰ ਵਿੱਚ। ਮੈਂ ਕੁਝ ਦੇਖਦੀ ਹਾਂ ਕੁਝ ਰੱਖ ਕੇ ਵਿੱਚ ਪਲੇਟਸ ਵਗੈਰਾ, ਮੇਰੇ ਕੋਲ ਮੈਨੂੰ ਲੱਭਦਾ ਨਹੀਂ ਪਿਆ। ਮੇਰੀ ਜਾਲੀ ਜਿਹੀ ਸੀਗੀ ਇੱਕ, ਮੈਨੂੰ ਪਤਾ ਨਹੀਂ ਕਿੱਥੇ ਰੱਖ ਹੋ ਗਈ ਆ, ਤੇ ਉਹਦੇ ਉੱਤੇ ਰੱਖ ਕੇ ਤਾਂ ਫਿਰ ਆਪਾਂ ਸਟੀਮ ਦਿੰਨੇ ਇਹਨੂੰ। ਬਹੁਤ ਕੋਸ਼ਿਸ਼ ਕਰੀ ਵੀ ਮੈਂ ਇਦਾਂ ਹੀ, ਮਤਲਬ ਕਿ ਇਦਾਂ ਹੀ ਕੁੱਕਰ ਵਿੱਚ ਹਨਾ ਕਰਕੇ ਨਾ ਉਹ ਕਰਾਂ। ਹੁਣ ਮੈਂ ਨਾ ਡੰਡਾ ਲੈ ਕੇ ਆਈ ਆ, ਮੈਂ ਤੁਹਾਨੂੰ ਦੱਸਦੀ ਮੈਂ ਕਿੱਦਾਂ ਕਰਨਾ ਆਪਣਾ ਜੁਗਾੜਮੈਂਟ। ਮੈਨੂੰ ਲੱਭਦੀ ਨਹੀਂ ਪਈ ਮੇਰੀ ਸਟੀਮ ਵਾਲੀ ਜਾਲੀ, ਪਤਾ ਨਹੀਂ ਕਿੱਥੇ ਰੱਖ ਹੋ ਗਈ ਆ। ਉਹਦੇ ਲਈ ਮੈਂ ਨਾ ਇੱਕ ਸਟਿੱਕ ਲੈ ਕੇ ਆਈ ਹਾਂ, ਇਹਨੂੰ ਚੰਗੀ ਤਰ੍ਹਾਂ ਮੈਂ ਵਾਸ਼ ਕਰ ਲਿਆ ਆ, ਤੇ ਇਹਨੂੰ ਮੈਂ ਹੁਣ ਇਹਦੇ ਵਿੱਚ ਤਾਂ ਮੈਂ ਦੱਸਦੀ ਹਾਂ ਇਹਦੇ ਵਿੱਚ ਕਿੱਦਾਂ ਲਗਾਉਣਾ ਆ। ਮੈਂ ਮੈਂ ਤਾਂ ਬੜੀ ਵਾਰੀ ਕੋਲੀ ਰੱਖ ਕੇ ਕਦੀ ਕੁਛ ਕਰਕੇ ਦੇਖਦੀ ਸੀ, ਬਟ ਨਹੀਂ ਕੁਛ ਅੜ ਗਿਆ ਬਹੁਤ ਜ਼ਿਆਦਾ ਆ। ਮੈਂ ਲੱਕੜਾਂ ਜਿਹੀਆਂ ਲਗਾ ਕੇ ਨਾ ਵਿੱਚ ਇਹਨਾਂ ਦੇ ਉੱਤੇ ਹੁਣ ਆਪਾਂ ਨਾ ਇਹਨਾਂ ਵਿੱਚ ਪਾਣੀ ਪਾ ਕੇ ਨਾ ਤੇ ਇਹਨੂੰ ਮੈਂ ਦੱਸਦੀ ਆ। ਕਮਲੀ ਕਰਤਾ ਮੈਨੂੰ ਤੇ ਅੱਜ ਇਹਨੇ। ਸਾਨੂੰ ਲੈ ਕੇ ਗਏ ਉਹ ਆਪਣਾ ਉਹਨੂੰ ਮੋਟਰਸਾਈਕਲ ਉਹਨੂੰ ਦਿੱਤਾ ਹੈ ਭਈਆਂ ਨੂੰ।
ਆਹ ਦੇਖੋ ਜੀ, ਆਪਾਂ ਇਹਦੇ 'ਚ ਪਾਤਾ ਥੋੜਾ ਜਿਹਾ ਪਾਣੀ। ਗੈਸ ਮੇਰੀ ਚੱਲਦੀ ਪਈ, ਮੈਨੂੰ ਪਤਾ ਹੀ ਨਹੀਂ। ਤੇ ਹੁਣ ਆਪਾਂ ਨਾ ਆਹ ਜਿਹੜੇ ਆਪਣੇ ਬਣਾਏ ਆ, ਇਹ ਇਹਦੇ ਵਿੱਚ ਰੱਖਣੇ ਆ। ਆ ਹੁਣ ਹਲਕਾ ਜਿਹਾ ਜੁਗਾੜਮੈਂਟ ਕਰਿਆ ਮੈਂ, ਤੇ ਇਦਾਂ ਮੇਰੀ ਜਾਲੀ ਸੀਗੀ ਸਟੀਮ ਵਾਲੀ, ਮੈਨੂੰ ਲੱਭ ਨਹੀਂ ਰਹੀ ਹੈਗੀ, ਪਤਾ ਨਹੀਂ ਮੈਂ ਕਿੱਥੇ ਰੱਖ ਦਿੱਤੀ ਆ। ਤੇ ਆ ਹੁਣ ਆਪਾਂ ਇਦਾਂ ਇਹਨੂੰ ਆਪਾਂ ਸਟੀਮ ਕਰ ਲੈਣਾ ਆ ਤੇ ਢੱਕਣ ਲਗਾ ਦੇਣਾ ਆ, ਫਿਰ ਤੁਹਾਨੂੰ ਮੈਂ ਦਿਖਾਨੀ ਆ। ਦੋਸਤੋ, ਆਪਾਂ ਹੋ ਗਏ ਕਾਮਯਾਬ ਤੇ ਆ ਸਾਡੇ ਹੋ ਗਏ ਬਹੁਤ ਸੋਹਣੇ। ਆਹ ਕਾ ਇਹਨਾਂ ਨੂੰ ਹੁਣ ਮੈਂ ਕੱਢਦੀ ਆ ਤੇ ਇਹਨਾਂ ਨੂੰ ਆਪਾਂ ਫਰਾਈ ਕਰਨਾ। ਜੋ ਵੀ ਨਾ ਸਟੀਮ ਲੈਣ ਵਾਸਤੇ ਤੁਸੀਂ ਮੇਰਾ ਵੀ ਟ੍ਰਿਕ ਜ਼ਰੂਰ ਯੂਜ਼ ਕਰਿਓ। ਇਦਾਂ ਵਿੱਚ ਸਟਿੱਕ ਲਗਾ ਲੈਣੀਆਂ ਆ। ਇਹਨਾਂ ਨੂੰ ਵਾਸ਼ ਕਰ ਲਿਆ ਸੀ ਮੈਂ ਤੇ ਤੋੜ ਕੇ ਪਿੱਛੋਂ ਲਿਆਈ ਜੰਜ ਘਰ ਤੋਂ, ਤੇ ਇਹਨਾਂ ਨੂੰ ਵਿੱਚ ਇਦਾਂ ਲਗਾ ਕੇ ਤੇ ਉਹਨਾਂ ਦੇ ਉੱਤੇ ਆਪਾਂ ਰੱਖ ਦੇਣੇ ਆਪਣੇ ਜਿਹੜੇ ਆਪਾਂ ਬਣਾਏ ਆ, ਹਨਾ। ਤੇ ਕਈ ਵਾਰ ਮੇਰੇ ਵਰਗ ਮੇਰੇ ਵਰਗੀ ਕੋ ਨਹੀਂ ਲੱਭਿਆ ਹੀ ਨਹੀਂ ਮੈਨੂੰ, ਹੈਗਾ ਤਾਂ ਹੈ ਸਾਡੇ, ਮੈਨੂੰ ਲੱਭਿਆ ਹੀ ਨਹੀਂ। ਤੇ ਉਹ ਮੈਂ ਲਗਾ ਕੇ ਉਹਦੇ ਵਿੱਚ ਰੱਖ ਲਿਆ ਤੇ ਆਹ ਸਾਡੇ ਬਹੁਤ ਸੋਹਣੇ ਸੌਫਟ ਸੌਫਟ ਹੋ ਗਏ ਆ, ਸਟੀਮ ਹੋ ਗਏ ਨੇ ਇਹ, ਹਨਾ। ਇਹਨਾਂ ਨੂੰ ਹੁਣ ਆਪਾਂ ਫਰਾਈ ਕਰਨਾ ਆ।
ਉਹਨੂੰ ਕਰ ਦੂੰ।
ਉਹ ਕਰ ਲੈਣਾ, ਮੈਨੂੰ ਹਾਸਾ ਆਈ ਜਾਂਦਾ ਇਦਾਂ, ਮੇਰਾ ਪਸੀਨਾ ਹੀ ਨਹੀਂ ਸੀ ਜਾਵੇ। ਇਹਨੂੰ ਚੰਗੀ ਤਰ੍ਹਾਂ ਆਪਾਂ ਨਾ ਹੁਣ ਆਹ ਧਾਗੇ ਜੇ ਮੈਂ ਲਪੇਟੇ ਸੀਗੇ, ਇਹ ਲਾ ਕੇ। ਕੰਨ ਜ਼ਿਆਦਾ ਜ਼ੂਮ ਨਾ ਕਰੀ। ਇਹਨਾਂ ਦੇ ਆਪਾਂ ਇਹਨਾਂ ਨੂੰ ਹੁਣ ਆਪਾਂ ਉੱਥੋਂ ਬਣਾ, ਖੜਾ ਹੋ ਕੇ ਗੁਰਕਾ ਆਹ ਲੈ, ਇੱਥੇ ਬਣਾ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਇਦਾਂ ਕੱਟ ਲੈਣਾ ਆ, ਜਾਂ ਜੋ ਇਹਨਾਂ ਨੂੰ ਆਪਾਂ ਫਰਾਈ ਕਰ ਲਈਏ। ਫਰਾਈ ਵਾਲਾ ਤੇਲ ਵੀ ਦਿਖਾ ਦਿਓ ਗੁਰਕਮ। ਸੋਹਣੀ ਤਰ੍ਹਾਂ ਬਣਾਈ ਪੁੱਤ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਪੀਸ ਇਹਨਾਂ ਦੇ ਕੱਟ ਲਏ ਨੇ ਇਸ ਤਰ੍ਹਾਂ। ਆਹ ਦੇਖੋ, ਪੀਸ ਕੱਟ ਲਏ। ਇਹਨਾਂ ਨੂੰ ਫਰਾਈ ਤੇ ਕਰੰਚੀ ਬਣਨੇ ਬਹੁਤ ਜ਼ਿਆਦਾ। ਟਰਾਈ ਜ਼ਰੂਰ ਕਰਿਓ ਤੇ ਬਲੌਗ ਨਾਲ ਜੁੜੇ ਰਹੋ, ਤੇ ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਊਗੀ। ਇਹ ਵੈਸੇ ਪਹਾੜਾਂ ਵਿੱਚ ਬਣਾਏ ਜਾਂਦੇ ਆ ਤੇ ਆਪਣੇ ਵੀ ਇੱਧਰ ਏਰੀਆ 'ਚ ਬਣਦੇ ਨੇ। ਇਹਨਾਂ ਨੂੰ ਮੈਂ ਹੁਣ ਚੰਗੀ ਤਰ੍ਹਾਂ ਕੱਟ ਲੈਣਾ ਆ।
ਬਸ।
ਫਿਰ ਬਣਾ ਲਈ ਜਦੋਂ। ਆ ਹੁਣ ਤੇ ਆਇਲ ਮੇਰਾ ਗਰਮ ਹੋ ਗਿਆ ਆ ਤੇ ਇਹਨਾਂ ਨੂੰ ਆਪਾਂ ਹੁਣ ਜਿਹੜੇ ਪੀਸ ਕੱਟੇ ਆ, ਇਹਨਾਂ ਨੂੰ ਇਹਦੇ ਵਿੱਚ ਫਰਾਈ ਕਰ ਲੈਣਾ। ਸ਼ੈਲੋ ਫਰਾਈ ਕਰਨਾ, ਜ਼ਿਆਦਾ ਫਰਾਈ ਕਰਨਾ ਚਾਹੁੰਦੇ ਤੁਸੀਂ ਉਹ ਵੀ ਕਰ ਸਕਦੇ ਹੋ, ਜੇ ਹਲਕਾ ਫਰਾਈ ਕਰਨਾ ਚਾਹੋ ਤਾਂ ਉਹ ਵੀ ਕਰ ਸਕਦੇ ਹੋ। ਇਹ ਡੈਡੀ ਮੇਰੇ ਦੇ ਫੇਵਰੇਟ ਆ। ਡੈਡੀ ਮੇਰੇ ਰੋਜ਼ ਮੈਨੂੰ ਕਹਿੰਦੇ ਨੇ, ਮੈਨੂੰ ਬਣਾ ਕੇ ਨਹੀਂ ਦਿੱਤੇ, ਤੂੰ ਬਣਾ ਕੇ ਨਹੀਂ ਦਿੱਤੇ। ਤੇ ਆ ਆਪਾਂ ਹੁਣ ਅੱਜ ਬਣਾ ਹੀ ਦਿੱਤੇ। ਅੱਜ ਮੌਸਮ ਠੰਡਾ ਸੀਗਾ ਤੇ ਮੈਂ ਬਣਾ ਲਏ, ਬਟ ਗਰਮੀ ਦਾ ਬਹੁਤ ਜ਼ਿਆਦਾ ਹੈ ਕਿਚਨ 'ਚ। ਆਪਾਂ ਏਸੀ ਉਸੀ ਨਹੀਂ ਔਨ ਕਰਿਆ, ਇੰਨੇ ਵੀ ਨਹੀਂ ਸੋਹਲ ਬਣੇ ਹੈਗੇ ਅਸੀਂ, ਤੇ ਇਸ ਕਰਕੇ ਆਪਾਂ ਹੁਣ ਇਹਨਾਂ ਨੂੰ ਸ਼ੈਲੋ ਫਰਾਈ ਕਰ ਲੈਣਾ। ਤੇ ਦੇਖੋ ਘੈਂਟ ਰੈਸਪੀ, ਤੇ ਘਰ ਬਣਾਉਣ ਦੀ ਕੋਸ਼ਿਸ਼ ਜ਼ਰੂਰ ਕਰਿਓ, ਰੀਸ ਕਰਿਓ, ਠੀਕ ਆ।
ਦੋਸਤੋ, ਹੁਣ ਦੇਖੋ ਕਿੰਨੇ ਕਰੰਚੀ ਬਣੇ ਨੇ। ਆਹ ਦੇਖੋ, ਬਹੁਤ ਜ਼ਿਆਦਾ ਕ੍ਰਿਸਪੀ ਤੇ ਕਰੰਚੀ ਆ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦਾ ਬਲੌਗ ਪਸੰਦ ਆਇਆ ਹੋਊਗਾ। ਮੇਰਾ ਹਾਲ ਪਸੀਨੇ ਨਾਲ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦਾ ਬਲੌਗ ਪਸੰਦ ਆਇਆ ਹੋਊਗਾ। ਤੇ ਮੇਰੀ ਮਿਹਨਤ ਨੂੰ ਕਾਫੀ ਟਾਈਮ ਲੱਗਿਆ, ਤੇ ਪਲੀਜ਼ ਰਿਸਪੌਂਸ ਵਧੀਆ ਦੇਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਪਲੀਜ਼ ਸਪੋਰਟ ਕਰਨੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you, thank you so much. ਤੇ ਮੈਂ ਗਰਮੀ ਵਿੱਚ ਮੇਰਾ ਬੁਰਾ ਹਾਲ ਹੋ ਗਿਆ ਆ, ਤੇ ਪਲੀਜ਼ ਸਪੋਰਟ ਕਰਨੀ। Thank you so ਮੱਚ, ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ। ਉਮੀਦ ਕਰਦੀ ਹਾਂ ਤੁਸੀਂ ਮੇਰਾ ਬਲੌਗ ਪੂਰਾ ਦੇਖੋਗੇ ਤੇ ਲਾਈਕ ਕਰੋਗੇ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਤੁਹਾਡੀ ਸਪੋਰਟ ਦੀ ਸਾਰਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। Thank you so ਮੱਚ, ਸ਼ੁਕਰੀਆ, ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਬਾਕੀ ਹੁਣ ਡੈਡੀ ਖਾ ਕੇ ਦੱਸਣਗੇ ਤੇ ਕਿੱਦਾਂ ਦਾ ਬਣੇ ਨੇ, ਤੇ ਫਿਰ ਤੁਹਾਨੂੰ ਰਿਵਿਊ ਦਵਾਂਗੇ ਅਗਲੇ ਵਲੌਗ ਵਿੱਚ ਵੀ ਕਿੱਦਾਂ ਦਾ ਬਣੇ ਸੀਗੇ ਸਾਡੇ। ਠੀਕ ਹੈ, thank you so ਮੱਚ, ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।